ਮਿੰਟੂ ਜੀ, ਇੱਕ ਖਬਰ ਆਪਾਂ ਕਰ ਦਈਏ, ਕੰਡਕਟਰ ਸਾਹਿਬ ਨੇ ਅਸ਼ੋਕ ਕੁਮਾਰ ਜੀ, ਉਹ ਕਹਿੰਦੇ ਵੀ ਸੇਵਾ ਮੁਕਤੀ ਹੋਈ ਤੇ ਜਦੋਂ ਉਹਨਾਂ ਦਾ ਜਿਹੜਾ ਕੋਈ ਬਕਾਇਆ ਭੱਤਾ ਸੀਗਾ ਉਹ ਨਾ ਮਿਲਿਆ ਤੇ ਉਹਨਾਂ ਨੇ ਕੇਸ ਲਾਤਾ। ਕੇਸ ਲਾਇਆ ਤੇ ਅਦਾਲਤ ਨੇ ਇਹ ਕਹਿਤਾ ਵੀ ਜਿਹੜੇ ਡਾਇਰੈਕਟਰ ਨੇ ਟਰਾਂਸਪੋਰਟ ਦੇ, ਉਹਨਾਂ ਦਾ ਜਿਹੜਾ ਖਾਤਾ ਉਹ ਵੀ ਜ਼ਬਤ ਕਰੋ, ਵੀ ਇਹ ਕਿਉਂ ਨਹੀਂ ਉਹਨਾਂ ਦਾ ਬਕਾਇਆ ਦੇ ਰਹੇ। ਪਰ ਇਹ ਕਹਾਣੀ ਕਹਿੰਦੇ ਵੀ ਇੰਨੀ ਕੁ ਨਹੀਂ ਹੈ, ਕਹਾਣੀ ਪਿੱਛੇ ਦੀ ਹੋਰ ਵੀ ਹੈ।
ਖਾਤਾ ਕੁਰਕ ਕੀਤਾ ਗਿਆ ਮੇਰੇ ਖਿਆਲ ਨਾਲ ਮਹਿਕਮੇ ਦਾ, ਤੇ ਕੋਰਟ ਹੁਣ ਉਸ ਖਾਤੇ ਨੂੰ ਸੀਲ ਵੀ ਕਰ ਸਕਦੀ ਹੈ ਅੱਗੇ ਜਾ ਕੇ।
ਹੂੰ। ਜੀ।
ਸਰ, ਮੈਂ ਤਾਂ ਹੀ ਕਹਿੰਦਾ ਹੁੰਦਾ ਕਿ ਇਸ ਦੇਸ਼ ਦੇ ਵਿੱਚ ਨਾ ਜੇ ਆਤਮ ਸਨਮਾਨ ਵਧਾਉਣਾ ਹੈ, ਪਾਉਣਾ ਹੈ, ਬੱਚਾ ਆਪਦਾ ਵਕੀਲ ਜਾਂ ਜੱਜ ਬਣਾ ਦਿਓ, ਬਸ ਜੁਡੀਸ਼ਰੀ 'ਚ ਭੇਜ ਦਿਓ ਜੀ, ਤਾਂ ਤੁਸੀਂ ਦੇਖਿਓ ਜੀ ਕਿ ਤਸੱਲੀਆਂ ਕਿੱਦਾਂ ਹੁੰਦੀਆਂ ਨੇ।
ਬਿਲਕੁਲ ਸਹੀ ਗੱਲ ਹੈ। ਇਹ ਆਪਦੇ ਕੇਸ ਤੇ ਆਪੇ ਲੜੇ ਘੱਟੋ ਘੱਟ। ਹੂੰ।
ਗੱਲ ਸਰ ਇਹ ਆ ਕਿ ਅਸਲ ਦੇ ਵਿੱਚ ਜੇ ਆਪਾਂ ਵੇਖੀਏ, ਅਸ਼ੋਕ ਕੁਮਾਰ ਦੀ ਕਹਾਣੀ ਇਹ ਆ ਕਿ ਬਠਿੰਡੇ ਆਪਦੀ ਲਾਰੀ ਤੇ ਕੰਡਕਟਰੀ ਕਰਦਾ ਆਇਆ ਸੀ।
ਹੂੰ।
ਪਰਾਂ ਬੀਬੀ ਵਾਲਾ ਚੌਂਕ ਆ ਨਾ,
ਜੀ। ਹੂੰ ਹੂੰ।
ਗੱਡੀ ਦੇ ਵਿੱਚ, ਯਾਨੀ ਉਹ ਡਰਾਈਵਰਾਂ ਵਾਲੀ ਭਾਸ਼ਾ ਇਸਤੇਮਾਲ ਹੋ ਜਾਂਦੀ, ਬੱਸ ਨੂੰ ਗੱਡੀ ਕਿਹਾ ਜਾਂਦਾ।
ਹੂੰ। ਬਸ ਜੀ ਜੀ।
ਮੈਂ ਵੀ ਉਹ ਕੰਡਕਟਰੀ ਕੀਤੀ ਹੈ ਨਾ, ਚੰਨੀ ਸਾਹਿਬ ਵਾਂਗੂ ਕੰਮ ਆਪਾਂ ਕੋਈ ਨਹੀਂ ਛੱਡਿਆ।
<laughs> ਜੀ। <laughs>
ਤੇ ਅੱਛਾ, ਉਹ ਕਿਤੇ ਫੌਜੀ ਸਾਹਿਬ ਇੱਕ ਚੜ੍ਹ ਗਿਆ ਉਹਦੇ ਵਿੱਚ।
ਹੂੰ।
ਜਿਸ ਵੇਲੇ ਫੌਜੀ ਸਾਹਿਬ, ਕਿਉਂਕਿ ਛੁੱਟੀ ਆਏ ਸਨ, ਫੌਜੀ ਸਾਹਿਬ ਜਿਹੜੇ ਹੁੰਦੇ ਤੁਹਾਨੂੰ ਪਤਾ ਡਿਸਪਲਿਨਡ ਆਦਮੀ ਹੁੰਦੇ ਨੇ, ਉਹਨਾਂ ਨੇ ਆਪਦਾ ਸਮਾਨ ਸਮੂਨ ਜਿਹੜਾ ਉਹਨਾਂ ਛੱਤ ਛੁੱਤ ਤੇ ਟਿਕਾਇਆ ਸੀ।
ਜੀ। ਹੂੰ।
ਇਹ ਚੌਂਕ ਦੇ ਵਿੱਚ ਆ ਕੇ ਬੱਸ ਰੁਕਦੀ ਹੈ, ਹੁਣ ਤਾਂ ਫਲਾਈਓਵਰ ਵਗੈਰਾ ਬਣ ਗਏ ਹੈ ਨਾ।
ਫਲਾਈਓਵਰ ਬਣ ਗਏ, ਹਾਂਜੀ।
ਇਹ ਗੱਲ ਸ਼ਾਇਦ 2007-8 ਦੀ ਆ।
ਹੂੰ।
ਤਾਂ ਉਦੋਂ ਸਿਰਫ ਸੜਕ ਹੀ ਹੁੰਦੀ ਸੀਗੀ, ਆ ਤਾਂ ਬਾਅਦ ਚ ਬਣਿਆ ਨਾ ਹਾਈਵੇ, ਜਿਹੜਾ 4 ਲੇਨ ਹਾਈਵੇ ਆ।
ਹਾਂਜੀ, ਫਲਾਈਓਵਰ ਬਾਅਦ ਚ ਬਣਿਆ, ਬਿਲਕੁਲ। ਹੂੰ।
ਤਾਂ ਉਦੋਂ ਉੱਥੋਂ ਫਿਰ ਬੱਸ ਕਾਹਲੀ ਦੇ ਨਾਲ ਤੁਹਾਨੂੰ ਪਤਾ ਬੱਸ ਅੱਡੇ ਨੂੰ ਚਲੇ ਜਾਂਦੀ ਸੀ ਸ਼ਹਿਰ ਦੇ ਵਿੱਚ ਦੀ, ਯਾਦ ਹੈ ਨਾ, ਉਹ ਇਸ ਤਰ੍ਹਾਂ ਹੀ ਚੱਲਦਾ ਸੀਗਾ।
ਹਾਂਜੀ। ਹੂੰ ਹੂੰ, ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਫੌਜੀ ਸਾਹਿਬ ਕਿਤੇ ਉੱਤੇ ਚੜ੍ਹ ਗਏ ਆਪਦਾ ਸਮਾਨ ਉਤਾਰਨ ਵਾਸਤੇ।
ਹੂੰ।
ਦੋਸ਼ ਇਹ ਆ ਕਿ ਇਹਨੇ ਬਿੰਡਾ ਮਾਰਤਾ ਉਦੋਂ ਅਸ਼ੋਕ ਕੁਮਾਰ ਨੇ।
ਹੂੰ।
ਜਿਸ ਵੇਲੇ ਵਿਸਲ ਵਜਾਤੀ, ਗੱਡੀ ਤੁਰ ਪਈ, ਬੱਸ ਤੁਰ ਪਈ, ਤੇ ਉੱਤੇ ਗਾਂਹ ਤਾਰਾਂ ਸੀ, ਫੌਜੀ ਸਾਹਿਬ ਉਹਦੇ ਵਲੇਟੇ 'ਚ ਆ ਗਏ।
ਹੂੰ।
ਵਲੇਟੇ 'ਚ ਆ ਗਏ ਤੇ ਡੈਥ ਹੋ ਗਈ।
ਜੀ।
ਅਸ਼ੋਕ ਕੁਮਾਰ ਤੇ ਇਹ ਚਾਰਜਸ ਲੱਗੇ ਕਿ ਇਹਦੇ ਕਰਕੇ ਸਭ ਕੁਝ ਹੋਇਆ। ਹੇਠਲੀ ਅਦਾਲਤ ਨੇ ਅਸ਼ੋਕ ਕੁਮਾਰ ਨੂੰ 1 ਸਾਲ ਦੀ ਕੈਦ ਸੁਣਾਤੀ।
ਜੀ।
ਚਲੋ ਹੁਣ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ, ਫਿਰ ਸਾਰਾ ਕੁਝ ਕਾਗਜ਼ਾਂ 'ਚ ਚੜ੍ਹ ਜਾਂਦਾ।
ਹੂੰ।
ਇਹਨਾਂ ਨੇ ਉਹਨੂੰ ਦੋਸ਼ੀ ਮੰਨ ਕੇ ਮਤਲਬ ਕਿ ਉਹਦਾ ਖਾਤਾ ਜਿਹੜਾ ਸਮਝ ਲਓ ਕਿ ਪੱਤਾ ਕੱਟਤਾ।
ਜੀ।
ਹੋਇਆ ਕੀ ਕਿ ਉਹਨੇ ਅੱਪਰ ਕੋਰਟ ਯਾਨੀ ਸੈਸ਼ਨ ਕੋਰਟ 'ਚ, ਕਿਉਂਕਿ ਮੈਜਿਸਟ੍ਰੇਟ ਨੇ ਸਜ਼ਾ ਸੁਣਾਈ ਸੀ, ਜ਼ਮਾਨਤ ਲੈ ਲਈ ਹੋਣੀ ਆ, ਅਪੀਲ ਪਾਤੀ ਤੇ ਅਪੀਲ ਦੇ ਵਿੱਚੋਂ ਬਰੀ ਹੋ ਗਿਆ।
ਹੂੰ। ਜੀ।
ਜਿਸ ਵੇਲੇ ਬਰੀ ਹੋ ਗਿਆ, ਇਹਨਾਂ ਨੇ ਜੋ ਉਹਨੂੰ ਲਾਭ ਮਿਲਣੇ ਚਾਹੀਦੇ ਸੀ ਸਰ ਉਹ ਦਿੱਤੇ ਨਾ।
ਹੂੰ।
ਜਿਸ ਵੇਲੇ ਦਿੱਤੇ ਨਾ, ਉਹ ਗਿਆ ਚਲਾ ਚੰਡੀਗੜ੍ਹ ਡਿਸਟ੍ਰਿਕਟ ਕੋਰਟ ਦੇ ਵਿੱਚ।
ਹੂੰ।
ਉਹਨਾਂ ਨੇ ਹੁਕਮ ਦੇ ਦਿੱਤਾ ਕਿ ਲਓ ਭਾਈ, ਇਹਦੇ ਜਿਹੜੇ ਲਾਭ ਭੱਤੇ ਆ, ਜੋ ਵੀ ਇਹਨੂੰ ਮਿਲਨੇ ਆ, ਉਹ ਸਾਰੇ ਦਿਓ।
ਜੀ। ਹੂੰ।
ਇਹਨਾਂ ਨੇ 7 ਮਹੀਨੇ ਉਹ ਫੈਸਲਾ ਆਏ ਤੋਂ ਬਾਅਦ ਉਸ ਗੱਲ ਨੂੰ ਅਮਲ 'ਚ ਲਿਆਂਦਾ ਨਾ, ਉਹ ਫਿਰ ਚਲਾ ਗਿਆ ਕੰਟੈਂਪਟ 'ਚ।
ਹੂੰ।
ਕੰਟੈਂਪਟ ਹੁੰਦੀ ਆ ਨਾ, ਅਵਗਿਆ।
ਜੀ ਜੀ। ਹੂੰ।
ਤਾਂ ਅਵਗਿਆ ਦੇ ਮਾਮਲੇ 'ਚ ਉਹਨਾਂ ਕਿਹਾ ਇਹਨਾਂ ਦਾ ਖਾਤਾ ਜਿਹੜਾ ਕੁਰਕ ਕਰ ਦਿਓ।
ਹੂੰ।
ਸਰ, ਤਾਂ ਹੀ ਕਹਿਣਾ ਕੋਰਟ ਬਹੁਤ ਕੁਝ ਕਰ ਦਿੰਦਾ ਜੀ। ਹੁਣ ਉਹ ਮਿਲ ਵੀ ਜਾਣਾ ਸਭ ਕੁਝ, ਪਰ ਤੁਸੀਂ ਇਹ ਦੇਖੋ ਕਿ ਮਹਿਕਮੇ ਦੀ ਗਲਤੀ ਹੈ ਕਿ ਜਦੋਂ ਕੋਈ ਬੰਦਾ ਉਤਲੀ ਕੋਰਟ ਚੋਂ ਬਰੀ ਹੋ ਗਿਆ, ਉਸਨੇ ਆਪਦੀ ਜੱਜਮੈਂਟ ਜਾਂ ਫੈਸਲਾ ਜੋ ਵੀ ਹੈ ਉਹ ਲਿਆ ਕੇ ਜਮ੍ਹਾਂ ਕਰਵਾ ਦਿੱਤਾ, ਨਾਲ ਦੀ ਨਾਲ ਉਹਦੀ ਰਿਟਾਇਰਮੈਂਟ ਦੇ ਜਿਹੜੇ ਲਾਭ ਸੀ ਮਿਲਣੇ ਚਾਹੀਦੇ ਸੀ।
ਜੀ, ਜਿਵੇਂ ਪੈਰਵਾਈ ਜਿਵੇਂ ਕਹਿ ਲਓ ਨਾ ਕਰਨੀ। ਹੂੰ।
ਪਰ ਇਹ ਟੈਕਨੀਕਲੀ ਬਹੁਤ ਵੱਡਾ ਮਾਮਲਾ ਬਣ ਜਾਂਦਾ ਹੈ ਕਈ ਵਾਰ ਇਹਨਾਂ ਦੀਆਂ ਅਣਗਹਿਲੀਆਂ ਦਾ।
ਜੀ।
ਤਾਂ ਉਹ ਪਿੱਛੇ ਜੇ ਇੱਕ ਹਾਈ ਕੋਰਟ ਨੇ ਹੋਰ ਜੱਜਮੈਂਟ ਦਿੱਤੀ ਆ,
ਹੂੰ। ਹੂੰ।
ਇੱਥੋਂ ਤੱਕ ਕਿਹਾ ਕਿ ਜੇ ਕੋਈ ਮੰਨ ਲਓ ਬਰੀ ਹੋਣ ਤੋਂ ਬਾਅਦ ਜੌਬ ਹਾਸਲ ਕਰਦਾ ਤਾਂ ਤੁਸੀਂ ਉਹਦੀ ਅਪਾਇੰਟਮੈਂਟ ਨਹੀਂ ਰੋਕ ਸਕਦੇ।
ਬਰੀ ਹੋਣ ਤੋਂ ਬਾਅਦ।
ਬਰੀ ਹੋਣ ਤੋਂ ਬਾਅਦ ਜੇ ਕੋਈ ਭਰਤੀ ਹੁੰਦਾ, ਤੁਸੀਂ ਉਹਨੂੰ ਨਿਯੁਕਤੀ ਪੱਤਰ ਮਤਲਬ ਕਿ ਜੇ ਦੇਣ ਤੋਂ ਆਨਾਕਾਨੀ ਕਰੋਗੇ ਤੇ ਇਹ ਬਹੁਤ ਗਲਤ ਗੱਲ ਹੋਏਗੀ।
ਹੂੰ। ਜੀ।
ਤਾਂ ਇੱਥੇ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਇੰਡੀਆ ਦਾ ਸਿਸਟਮ ਹੀ ਐਸਾ ਹੈ ਸਰ ਕਿ ਤੁਹਾਨੂੰ ਬਹੁਤ ਵੱਡੀਆਂ ਲੜਾਈਆਂ ਕਈ ਵਾਰ ਲੜਨੀਆਂ ਪੈਂਦੀਆਂ। ਤੇ ਜੇ ਤੁਹਾਡੇ ਕੋਲ ਬਹੁਤ ਕੁਝ ਹੈ, ਖਾਸ ਤੌਰ ਤੇ ਪੈਸਾ ਹੈ ਜਾਂ ਨੇਮ ਫੇਮ ਹੈ, ਤੁਹਾਡੇ ਵਾਸਤੇ ਇੱਥੇ ਇਸ ਮੁਲਕ ਵਰਗਾ ਮੁਲਕ ਹੀ ਹੈ ਨਹੀਂ।
ਹੂੰ। ਹੂੰ ਹੂੰ।
ਜੇ ਤੁਹਾਡੇ ਕੋਲ ਪਾਵਰ ਹੈ ਨਾ ਸਰ, ਪੋਲੀਟੀਕਲੀ ਹੈ ਚਾਹੇ ਪੈਸੇ ਦੀ ਹੈ ਸਰ, ਫਿਰ ਇਸ ਮੁਲਕ ਵਰਗਾ ਫਿਰ ਤੇ ਤੁਰੰਤ ਤੁਹਾਨੂੰ ਸਭ ਕੁਝ ਮਿਲ ਜਾਣਾ ਹੈ, ਸਭ ਕੁਝ ਮਿਲ ਜਾਣਾ, ਹਾਜ਼ਰ ਹੈ ਸਮਝੋ।
ਜੀ। ਚਲਾ ਸਕਦੇ ਹੋ ਬਿਲਕੁਲ ਜੀ ਆਪਦੀ ਮਰਜ਼ੀ ਨਾਲ। ਹੂੰ।
ਤਾਂ ਗੱਲ ਇਹੀ ਹੈ ਕਿ ਜਿਹੜਾ ਆਮ ਬੰਦਾ, ਆਮ ਬੰਦੇ ਵਾਸਤੇ ਬਹੁਤ ਟੇਢੀ ਲੜਾਈ ਹੋ ਜਾਂਦੀ ਹੈ।
ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ। ਖੈਰ ਬਾਈ, ਮਿੱਤਰ ਕਹਿ ਰਹੇ ਨੇ ਇੱਥੇ ਜਿਹੜੀ ਤੁਸੀਂ ਪਿਛਲੀ ਖਬਰ ਦੇ ਵਿੱਚ ਕਹਿ ਰਹੇ ਸੀ, ਅੰਗਦ ਜੀ ਕਹਿ ਰਹੇ ਨੇ ਕਿ ਲਿਖਤੀ ਨਹੀਂ ਸੀ ਭਾਈ, ਵੱਲਭ ਭਾਈ ਪਟੇਲ ਨੇ ਕਹਿੰਦੇ ਕਿਹਾ ਸੀ।
ਕਿਆ ਹੁਣ ਕਿਹਦੇ ਕੋਲ ਕਿਆ?
ਕਿਹਾ ਦੇ ਤਾਂ ਕੋਈ ਸਬੂਤ ਨਹੀਂ ਹੁੰਦਾ।
ਫਿਰ ਉਹੀ ਹੈ ਨਾ, ਅਸੀਂ ਫਿਰ ਲਿਖਤ ਯੂਜ਼ ਕਰਦੇ ਹਾਂ ਸਰ, ਕਿਉਂਕਿ ਇਹਨਾਂ ਚੀਜ਼ਾਂ ਤੇ ਸਰ ਅਸੀਂ ਵੀ ਬੜੇ ਜੋਸ਼ੀਲੇ ਹੁੰਦੇ ਸੀ ਕਿਸੇ ਟਾਈਮ ਬਹੁਤ।
ਜੀ। ਹੂੰ ਹੂੰ ਹੂੰ।
ਹੁਣ ਮੈਂ ਚਲੋ ਆਪਦਾ ਨਿੱਜੀ ਜ਼ਿੰਦਗੀ 'ਚ ਕੀ ਗੱਲ ਕਰਨੀ ਹੈ ਇਹੋ ਜਿਹੀ, ਬਹੁਤ ਕੁਝ ਅਸੀਂ ਵੀ ਪਰਸੈਪਸ਼ਨ ਆਧਾਰ ਤੇ ਚੀਜ਼ਾਂ ਨੂੰ ਦੇਖਦੇ ਸੀ।
ਹੂੰ।
ਹੁਣ ਥੋੜ੍ਹਾ ਜਿਹਾ ਮੈਚੁਰ ਬੰਦਾ ਹੁੰਦਾ ਹੈ, ਥੋੜ੍ਹਾ ਹੀ ਹੋਇਆ ਹਾਲੇ, ਕੋਈ ਜ਼ਿਆਦਾ ਨਹੀਂ ਹੋਇਆ, ਉਮਰ ਵੱਡੀ ਹੋ ਗਈ।
ਪਰ ਫਰਕ ਪੈਂਦਾ ਜੀ ਉਮਰ ਦੇ ਹਿਸਾਬ ਨਾਲ ਵੀ, ਤਜਰਬੇ ਦੇ ਹਿਸਾਬ ਨਾਲ।
ਹਾਂਜੀ, ਫਿਰ ਪਤਾ ਲੱਗਦਾ ਕਿ ਯਾਰ ਕੋਈ ਚੀਜ਼ ਤੁਹਾਡੇ ਸਾਹਮਣੇ ਪਰੋਸ ਦਿੱਤੀ ਜਾਂਦੀ ਹੈ ਤਾਂ ਉਹਦੇ ਤੇ ਇਤਬਾਰ ਨਾ ਕਰੋ।
ਹੂੰ।
ਕੋਈ ਵੀ ਲੇਖਕ, ਕੋਈ ਵੀ ਬੰਦਾ, ਉਹਦਾ ਇੱਕ ਆਪਣਾ ਦਾਇਰਾ ਹੈ ਸੋਚਣ ਦਾ, ਸਮਝਣ ਦਾ, ਵੇਖਣ ਦਾ, ਭਾਸ਼ਣ ਦਾ, ਜਾਣਕਾਰੀ ਦਾ, ਸਾਰਾ ਕੁਝ ਹੈ।
ਜੀ ਜੀ ਜੀ, ਬਿਲਕੁਲ। ਹੂੰ।
ਤਾਂ ਉਸ ਦਾਇਰੇ ਤੋਂ ਬਾਹਰ ਵੀ ਤੇ ਦੁਨੀਆ ਰਹਿ ਜਾਂਦੀ ਹੈ ਨਾ।
ਬਿਲਕੁਲ। ਹੂੰ। ਤੇ ਅਕਸਰ ਉਹੀ ਦੁਨੀਆ ਕਈ ਵਾਰੀ ਜਿਵੇਂ ਕਹਿੰਦੇ ਹੁੰਦੇ ਨਾ, ਉਹੀ ਸ਼ਬਦ ਸੋਹਣੇ ਹੁੰਦੇ ਜਿਹੜੇ ਹਜੇ ਕਹੇ ਨਹੀਂ ਗਏ।
ਬਿਲਕੁਲ ਬਿਲਕੁਲ ਬਿਲਕੁਲ, ਐਗਜ਼ੈਕਟਲੀ ਐਗਜ਼ੈਕਟਲੀ।
ਬਿਲਕੁਲ।
ਅਸਲ ਦੇ ਵਿੱਚ ਸੱਚ ਕਈ ਵਾਰ ਉੱਥੇ ਹੀ ਛੁਪਿਆ ਹੁੰਦਾ ਜੀ।
ਹੂੰ, ਜੀ ਜੀ। ਖੈਰ ਮਿੰਟੂ ਜੀ, ਸਮਾਂ ਹੋ ਗਿਆ, ਚੱਲਦੇ ਹਾਂ ਤੇ ਆਪਾਂ ਕੁਲਵੰਤ ਸਿੰਘ ਸੰਘੇੜਾ ਜੀ ਦੇ ਕਮੈਂਟ ਜ਼ਰੂਰ ਪੜ੍ਹ ਲੈਣੇ ਆ। ਕਹਿੰਦੇ ਵੀ ਕ੍ਰਿਕਟ ਦੀ ਥੋੜ੍ਹੀ ਜਿਹੀ ਗੱਲ ਕਰ ਦਿਓ, ਮਾਨਚੈਸਟਰ ਟੈਸਟ ਦੀ ਥੋੜ੍ਹੀ ਜਿਹੀ ਗੱਲ ਕਰ ਦਿਓ, ਜੇ ਕੋਈ ਮੌਕਾ ਲੱਗਿਆ ਵੇਖਣ ਦਾ। ਤੇ ਟੈਸਟ 'ਚ ਕਹਿੰਦੇ ਵੀ ਵਧੀਆ ਸੀ, ਖੇਡੇ ਬਹੁਤ ਵਧੀਆ ਮੁੰਡੇ, ਸੈਂਕੜੇ ਵੀ ਤੇ ਫਿਫਟੀਆਂ ਵੀ ਚੰਗੀਆਂ ਲਾਈਆਂ ਨੇ, ਪਰ ਚਲੋ ਮੈਚ ਡਰਾ ਹੋ ਗਿਆ।
ਨਹੀਂ, ਦੇਖੋ, ਇਹ ਜਿਹੜਾ ਮੈਚ ਸੀਗਾ ਨਾ, ਇਹ ਮੈਚ ਇੰਡੀਆ ਡਰਾ ਹੀ ਕਰਾ ਸਕਦਾ ਸੀ, ਜਿੱਤ ਤੇ ਸਕਦਾ ਹੀ ਨਹੀਂ ਸੀ।
ਹੂੰ ਹੂੰ
ਜਿਸ ਤਰ੍ਹਾਂ ਉਹਨਾਂ ਨੇ ਪਹਿਲੀ ਪਾਰੀ 'ਚ ਗੋਰਿਆਂ ਨੇ ਰਨ ਮਾਰੇ, ਮੈਚ ਦਾ ਮਤਲਬ ਕਿ ਪਲਟ ਹੀ ਗਿਆ ਸੀਗਾ, ਤਾਂ ਇਹ ਡਰਾ ਵਾਸਤੇ ਹੀ ਖੇਡ ਸਕਦੇ ਸੀਗੇ।
ਜੀ। ਪਲਟ ਗਿਆ ਸੀ, ਇੱਕ ਪਾਸੜ ਦੇ ਹੋ ਗਿਆ ਸ਼ੁਰੂ 'ਚ। ਹੂੰ।
ਸ਼ੁਰੂਆਤੀ ਦੋ ਵਿਕਟਾਂ ਨਿਕਲ ਗਈਆਂ, ਦੋ ਓਪਨਰ ਜਿਹੜੇ ਸੀ ਉਹ ਸਸਤੇ 'ਚ ਨਿਬੜ ਗਏ ਸ਼ਾਇਦ ਇੱਕ ਓਵਰ ਦੇ ਵਿੱਚ ਹੀ।
ਜੀ। ਹੂੰ
ਉਸ ਤੋਂ ਬਾਅਦ ਜਿਹੜੀ ਪਾਰਟਨਰਸ਼ਿਪ ਹੋਈ ਰਾਹੁਲ ਤੇ ਗਿੱਲ ਦੀ, ਉਹਨੇ ਕਿਤੇ ਨਾ ਕਿਤੇ ਮਤਲਬ ਕਿ ਇਹਨਾਂ 'ਚ ਉਤਸ਼ਾਹ ਭਰ ਦਿੱਤਾ ਕਿ ਡਰਾ ਕੀਤਾ ਜਾ ਸਕਦਾ।
ਹੂੰ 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 ਬਿਲਕੁਲ।
ਜਦੋਂ ਪਲੇਅਰ ਜਾਂ ਟੀਮ ਦੇ ਮਾਈਂਡ 'ਚ ਇਹ ਮਤਲਬ ਕਿ ਚੀਜ਼ ਆ ਜਾਂਦੀ ਹੈ ਨਾ, ਕੀਤਾ ਜਾ ਸਕਦਾ ਹੈ ਸਰ, ਤਾਂ ਫਿਰ ਬਈ ਮਤਲਬ ਹੋ ਜਾਂਦਾ ਹੈ।
ਜੀ ਜੀ। ਫਿਰ ਹੋ ਜਾਂਦਾ ਹੈ ਕਈ ਵਾਰੀ। ਜੀ।
ਸੋ ਗੱਲ ਇਹ ਹੈ ਕਿ ਗਾਵਸਕਰ ਦੀ ਵੀ ਇੱਕ ਪਾਰੀ ਮੈਨੂੰ ਧੁੰਦਲੀ ਜਿਹੀ ਇਸ ਤਰ੍ਹਾਂ ਦੀ ਯਾਦ ਹੈ ਕਿ ਵੈਸਟ ਇੰਡੀਜ਼ ਵਾਲਿਆਂ ਨੇ ਆ ਕੇ ਸੀਰੀਜ਼ ਇੱਕ ਪਵਾਈ ਸੀ, ਭੁੱਲੇ ਚੁੱਕੇ ਕਿਤੇ ਇੰਡੀਆ ਪਤਾ ਨਹੀਂ ਇੱਕ ਅੱਧਾ ਟੈਸਟ ਜਿੱਤ ਆਇਆ ਸੀ, ਉਹਨਾਂ ਨੇ ਆ ਕੇ ਸੀਰੀਜ਼ ਇੰਡੀਆ 'ਚ ਰਖਵਾਈ ਸੀ ਤੇ ਫਿਰ ਮਤਲਬ ਕਿ ਹਾਰ ਵੀ ਗਏ ਪਹਿਲਾ ਟੈਸਟ ਬਹੁਤ ਬੁਰੀ ਤਰ੍ਹਾਂ ਸ਼ਾਇਦ, ਪਰ ਜਿਹੜਾ ਦੂਜਾ ਸੀਗਾ ਉਹਦੇ 'ਚ ਸੁਨੀਲ ਗਾਵਸਕਰ ਜੋ ਖੇਡ ਖੇਡਿਆ ਸੀਗਾ, ਕਿਆ ਹੀ ਬਾਤਾਂ, ਤੇ ਉਹਨਾਂ ਦਾ ਜਿਹੜਾ ਅਟੈਕ ਸੀਗਾ, ਇਹ ਲਗਭਗ ਵੈਸੀ ਹੀ ਕਹਾਣੀ ਸੀਗੀ ਮੇਰੇ ਖਿਆਲ ਦੇ ਨਾਲ
ਹੂੰ ਹੂੰ। ਜੀ। ਹੂੰ ਹੂੰ।
ਕਿ ਗੋਰਿਆਂ ਨੂੰ ਉਮੀਦ ਨਹੀਂ ਸੀ ਵੀ ਇਹ ਚਿੱਚੜ ਹੀ ਬਣ ਜਾਣਗੇ।
ਜੀ।
ਉਹ ਰਾਹੁਲ ਗਿਆ ਤੇ ਪਿੱਛੇ ਮਤਲਬ ਆ ਗਿਆ ਸੁੰਦਰ, ਸੁੰਦਰ ਤੇ ਵੈਸੇ ਹੀ ਬੜਾ ਸੁੰਦਰ ਹੈ।
ਹਾਂ ਜੀ ਜੀ।
ਸੁੰਦਰ ਤੋਂ ਬਾਅਦ ਗਿੱਲ ਗਿਆ ਤੇ ਜਡੇਜਾ ਆ ਗਿਆ, ਇਹਨਾਂ ਦੋਨਾਂ ਨੇ ਮੈਚ ਪਲਟੀ ਦਿੱਤਾ।
ਹੂੰ। ਬਿਲਕੁਲ।
ਫਿਰ ਗਿੱਲ ਨੇ ਜੋ ਕਾਰਨਾਮੇ ਕੀਤੇ ਉਹ ਤੇ ਬਾ ਕਮਾਲ ਹੈ ਸਰ। ਬ੍ਰੈਡਮੈਨ ਵਾਲੇ ਗਰੁੱਪ 'ਚ ਐਡੀ ਛੋਟੀ ਉਮਰ 'ਚ ਸ਼ਾਮਲ ਹੋ ਜਾਣਾ ਸਰ, 722 ਰਨ ਬਣਾ ਚੁੱਕਾ ਹੈ, ਸ਼ਾਇਦ ਬ੍ਰੈਡਮੈਨ ਦਾ ਰਿਕਾਰਡ ਵੀ ਤੋੜ।
ਹਾਂ ਬਿਲਕੁਲ, ਉਹ ਤਾਂ ਬਹੁਤ ਵੱਡੀ ਗੱਲ ਹੈ। ਹੂੰ।